ਜਿਹੜੀ ਵੱਡੀ ਮੁਹਿੰਮ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਸ਼੍ਰੀ ਗੌਰਵ ਯਾਦਵ ਆਈਪੀਐਸ, ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ੍ਰੀ ਹਰੀਸ਼ ਦਹਿਮਾ ਐਸਐਸਪੀ ਗੁਰਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮੁਹਿੰਮ ਦੇ ਤਹਿਤ ਜਿਹੜਾ ਹੈਗਾ ਅ, ਪਨਿਆੜ ਸ਼ੂਗਰ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਸੀਗਾ, ਇਹਦੇ ਵਿੱਚ ਇੰਚਾਰਜ ਸੀਆਈਏ ਦੇ ਅ, ਇੰਚਾਰਜ ਸੀਆਈਏ ਕਪਿਲ ਕੁਮਾਰ ਦੀ ਸੁਪਰਵਿਜ਼ਨ ਦੇ ਵਿੱਚ ਆਪ ਗੁਰਵਿੰਦਰ ਸਿੰਘ ਇੰਚਾਰਜ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਆ ਨਾਕੇ ਤੇ ਮੌਜੂਦ ਸੀ। ਤੋਂ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪਨਿਆੜ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਹੈ ਸ਼ੱਕੀ ਹਾਲਤ ਵਿੱਚ ਇਹਨਾਂ ਨੇ ਰੋਕ ਕੇ ਚੈੱਕ ਕੀਤੀ। ਸੋ ਜੰਮੂ ਬੇਸ ਨੰਬਰ ਸੀ ਉਹਦਾ, ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ। ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ ਤਾਂ ਡੀਐਸਪੀ ਅਜੇ ਕੁਮਾਰ, ਜਿਹੜਾ ਡੀਐਸਪੀ ਐਨਡੀਪੀਐਸ ਐਕਟ ਹੈ, ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ। ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਤਲਾਸ਼ੀ ਲਈ ਗਈ। ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮੋਮੀ ਕਾਗਜ਼, ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ, ਉਹਦੇ ਵਿੱਚੋਂ ਡਰੱਗ ਮਨੀ ਕੈਸ਼ ਕਰੀਬ ਸੋਲਾਂ ਲੱਖ ਅੱਸੀ ਹਜ਼ਾਰ ਰੁਪਈਆ, ਉਹਦੇ ਵਿੱਚ ਹੀ ਕੁਝ ਜਿਹੜੀ ਡਰੱਗ ਸੀ, ਹੈਰੋਇਨ ਸੀ ਦੋ ਸੌ ਅਠਾਸੀ ਗ੍ਰਾਮ, ਜਿਹੜੀ ਚੈੱਕ ਕਰਨ ਤੇ ਜਿਹੜੀ ਇਹ ਬਰਾਮਦ ਹੋਈ। ਸੋ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ, ਜਿਹੜੇ ਅਕਿਊਜ਼ਡ ਨੇ ਮੌਕੇ ਤੋਂ ਗੱਡੀ ਵਿੱਚ ਜਿਹੜੇ ਅਰੈਸਟ ਕੀਤੇ, ਕਾਬੂ ਕੀਤੇ, ਉਹਨਾਂ ਵਿੱਚ ਅਮਨਦੀਪ ਸਿੰਘ, ਅਮਨਦੀਪ ਸਿੰਘ ਅਭੀ, ਦਵਿੰਦਰ ਕੁਮਾਰ, ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ। ਸੋ ਇਹਨਾਂ ਦੀ ਪੁੱਛਗਿੱਛ ਇਹ ਸਾਹਮਣੇ ਆਇਆ ਵੀ ਜਿਹੜਾ ਅਹ, ਸ਼ਕਤੀ ਕੁਮਾਰ ਹੈ, ਮੇਨ ਜਿਹੜਾ ਹੈਗਾ ਅਹ, ਧੰਦਾ ਕੰਮ ਕਰਦਾ, ਨਸ਼ੇ ਦਾ ਧੰਦਾ ਕਰਦਾ ਹੈਗਾ, ਉਹਦੇ ਨਾਲ ਹੀ ਇੱਕ ਸੋਨੂ ਬੇਸਡ ਆਦਮੀ ਹੈਗਾ, ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਿਲੋਂਗ ਕਰਦਾ। ਸੋ ਜਿਹੜੇ ਮੇਨ ਜਿਹੜੇ ਇਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ, ਜਿਹੜਿਆਂ ਦੇ ਅਹ, ਸੋਨੂ ਤੇ ਸ਼ਕਤੀ ਕੁਮਾਰ ਨੇ। ਸੋ ਇਹਨਾਂ ਜਿਹੜੀ ਅਹ, ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ, ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰੱਗ ਮਨੀ ਲੈ ਕੇ ਜਾ ਰਹੇ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰੱਗ ਲੈ ਕੇ ਆਉਣੀ ਸੀ। ਸੋ ਸੋਨੂ ਦੇ ਸੋਨੂ ਤੇ ਸ਼ਕਤੀ ਦੇ ਕਹਿਣ ਤੇ ਹੀ ਡਰੱਗ ਲੈ ਕੇ ਆਉਂਦੇ ਸੀ। ਸੋ ਇਸੇ ਦੌਰਾਨ ਇਹਨਾਂ ਨੇ ਤਕਰੀਬਨ ਇੱਕ ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ, ਅਮਨੀਤ ਅਭੀ, ਇਹ ਮੇਨ ਹੈਗਾ ਮਾਸਟਰਮਾਈਂਡ ਹੈ, ਇਹ ਹੀ ਜੇਲ੍ਹ ਤੋਂ ਬਾਹਰ ਆਇਆ ਸੀ। ਸੋ ਇਹ ਉਥੋਂ ਸੋਨੂ ਤੇ ਸ਼ਕਤੀ ਦੇ ਕਹਿਣ ਤੇ ਡਰੱਗ ਮਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ, ਉਸ ਗੱ- ਗੱਡੀ ਤੇ ਅੰਮ੍ਰਿਤਸਰ ਤੋਂ ਇਹਨਾਂ ਡਰੱਗ ਲੈ ਕੇ ਆਉਣੀ ਸੀ। ਸੋ ਇਹਨੂੰ ਨਾਕੇ ਤੇ ਆਪਣੇ ਇਹ ਲੈਣ ਜਾ ਰਹੀ ਸੀ, ਜਦੋਂ ਜਾ- ਇਹ ਗੱਲ ਪੁੱਛ ਕੇ ਸਾਹਮਣੇ ਆਈ ਹੈ ਵੀ ਡਰੱਗ ਲੈ ਕੇ ਆਉਣੀ ਸੀ। ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਸੋ ਇਹਨਾਂ ਵਿੱਚੋਂ ਜਿਹੜੀ ਕੁਛ ਡਰੱਗ ਹੈ ਦੋ ਸੌ ਅਠਾਸੀ ਗ੍ਰਾਮ ਜਿਹੜੀ ਹੈਗੀ ਹੈ ਮਿਲ ਗਈ ਇਹਨਾਂ ਕੋਲ ਸੀ ਤੇ ਬਾਕੀ ਇਹ ਡਰੱਗ ਮਨੀ ਕੈਸ਼ ਮਿਲਿਆ ਹੈਗਾ। ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ।
ਜਿਹੜਾ ਅਮਨੀਤ ਅਬੀ ਹੈ ਤੇ ਇੱਕ ਦੀਪੂ ਨਾਂ ਦਾ ਵਿਅਕਤੀ ਹੈ, ਉਹ ਵੀ ਨਾਲ ਫਿਗਰ ਹੋਇਆ। ਇਹ ਡਿਟੇਲ ਪੁੱਛਗਿੱਛ ਸਾਹਮਣੇ ਆਈ ਹੈ ਵੀ ਇਹ ਤਕਰੀਬਨ ਚਾਰ ਚੱਕਰ ਜਿਹੜੇ ਹੈਗੇ ਨੇ, ਇਹ ਕੈਸ਼ ਜਿਹੜਾ ਹੈਗਾ ਡਿਲੀਵਰ ਕਰ ਚੁੱਕੇ ਆ ਡਰੱਗ ਮਨੀ ਦੀਪੂ ਦੇ ਨਾਲ। ਸੋ ਦੋ ਚੱਕਰ ਜਿਹੜੇ ਸੀ, ਤਿੰਨ ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ, ਇਹ ਡਰੱਗ ਆਪਣਾ ਹੈਰੋਇਨ ਹੈ, ਚਾਰ ਪੰਜ ਪੈਕਟ ਤੇ ਛੇ ਪੈਕਟ ਜਿਹੜੇ ਹੈਗੇ ਨੇ ਪਹਿਲਾਂ ਇਹ ਚੱਕਰ ਲਾ ਚੁੱਕੇ ਨੇ। ਸੋ ਇਹ ਗੁਰਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿਣ ਤੇ। ਬਬਰੀ ਬਾਈਪਾਸ ਨਾਕੇ ਦੇ ਕੋਲੋਂ ਇਹਨਾਂ ਨੂੰ ਜਿਹੜਾ ਹੈਗਾ ਪੁੱਛ ਵਿੱਚ ਆਇਆ ਵੀ ਇਹਨਾਂ ਨੇ ਅਹ, ਲੈ ਕੇ ਗਏ ਸੀ। ਸੋ ਜੋ ਤੀਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ ਅਠਾਈ ਤਰੀਕ ਨੂੰ, ਇਹਨਾਂ ਕੋਲ ਹੋਰ ਦੋ ਸੌ ਅਠਾਸੀ ਗ੍ਰਾਮ ਜਿਹੜੀ ਹੈਗੀ ਆ ਬਰਾਮਦ ਹੋਈ ਸੀ। ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁੱਛਗਿੱਛ ਕੀਤੀ ਗਈ ਤਾਂ ਇਹਦੇ ਵਿੱਚ ਹੋਰ ਡਰੱਗ ਮਨੀ ਤਿੰਨ ਲੱਖ ਗਿਆਰਾਂ ਸੌ ਡਰੱਗ ਮਨੀ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਟਲ ਬੱਤੀ ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਇਹਨਾਂ ਕੋਲ ਬਰਾਮਦ ਹੋਏ ਨੇ। ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ। ਸੋ ਮੇਨ ਜਿਹੜੇ ਮਾਸਟਰਮਾਈਂਡ ਨੇ, ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ, ਉਹ ਸ਼ਕਤੀ ਤੇ ਸੋਨੂ ਨੇ। ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ, ਇਹ ਅਸੀਂ ਬਰਸਟ ਕੀਤਾ ਹੈਗਾ। ਸੋ A S P Dinanagar, incharge C I A Gurvinder, special branch incharge ਤੇ ਐਸਐਚਓ ਦੀਨਾਨਗਰ ਨੇ ਨੇ ਪੂਰੀ ਮਿਹਨਤ ਕਰਕੇ ਇਹ ਜਿਹੜਾ ਹੈਗਾ ਮੋਡਿਊਲ ਬਰਸਟ ਕੀਤਾ ਹੈਗਾ। ਸੋ ਫਰਦਰ ਜਿਹੜੀ ਹੈਗੀ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਰਿਮਾਂਡ ਲਵਾਂਗੇ ਇਹਨਾਂ ਦਾ। ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਅੱਗੇ ਸਪਲਾਈ ਕਰਦੇ ਨੇ।